ਉੱਥੋਂ ਵੀ ਨਿਕਲਣਾ ਆਪਣਾ ਆ ਮੇਰਾ ਘਰ ਵਾ।
ਓਕੇ।
ਆਜ਼ਾਦ।
ਵੋਟਾਂ ਮੰਗਣ ਨੂੰ ਸਾਰਿਆਂ ਨੇ ਆ ਜਾਣਾ ਹੈ ਤੇ ਵੋਟਾਂ ਦੇ ਤੋਂ ਵੋਟਾਂ ਦੇ ਤੋਂ ਹੁਣ ਕੋਈ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਲਾ ਇਲਾਜ, ਹਰ ਗੁਪਤ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
ਤੇਗ ਬਹਾਦਰ ਨਗਰ ਤੋਂ ਬੋਲ ਰਹੇ ਹਾਂ। ਦੇਖੋ ਜੀ, ਪਾਣੀ ਦੀ ਸਮੱਸਿਆ ਬਹੁਤ ਮਾੜੀ ਹੈ। ਡੇਂਗੂ ਮੱਛਰ ਪੈਦਾ ਹੋਣ ਡਿਆ ਇੱਥੇ, ਬੱਚੇ ਬਿਮਾਰ ਪੈ ਰਹੇ ਆ। ਵਾਟਰ ਸਪਲਾਈ 'ਚ ਪਾਣੀ ਗੰਦਾ ਆ ਰਿਹਾ, ਸਾਰਾ ਹੀ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਆ। ਇਹਦਾ ਮਸਲਾ ਹੱਲ ਕਰੋ, ਨਹੀਂ ਤੇ ਅਸੀਂ ਪਾਣੀ ਉੱਥੇ ਲੈ ਜਾਂਦੇ ਹਾਂ ਚੱਕ ਕੇ, ਜਿਹੜਾ ਵਾਟਰ ਸਪਲਾਈ ਦਾ ਵਾ ਉਹ ਵੀ।
ਮਹੱਲੇ 'ਚ ਬਿਮਾਰ ਵਗੈਰਾ ਵੀ ਹੋਏ ਕੋਈ?
ਮਹੱਲੇ 'ਚ ਬਿਮਾਰ ਹੁੰਦੇ, ਕੋਈ ਨਾ ਕੋਈ ਬਿਮਾਰ ਹੋ ਤੁਰਿਆ ਹੀ ਆਇਆ ਜੀ।
ਅੱਛਾ।
ਹਾਂਜੀ, ਮੈਂ ਵੀ ਪਹਿਲੇ ਦੋ ਚਾਰ ਦਿਨ ਪਹਿਲੇ ਬਿਮਾਰ ਪਿਆ ਰਿਹਾ ਕਾਫੀ।
ਠੀਕ।
ਇਹ ਮਸਲਾ ਹੱਲ ਕਰੋ, ਇਹ ਮੱਛਰ ਪੈਦਾ ਹੋ ਰਿਹਾ, ਅੰਦਰ ਸੌ ਨਹੀਂ ਹੁੰਦਾ ਕਮਰਿਆਂ 'ਚ।
ਠੀਕ ਹੈ।
ਸਾਡਾ ਚੈਨਲ ਬੋਲਦਾ।
ਹਾਂ।
ਦੇਖੋ ਜੀ, ਅਸੀਂ ਗੁਰੂ ਤੇਗ ਬਹਾਦਰ ਦੇ ਵਾਸੀ ਹਾਂ ਤੇ ਦੇਖੋ ਆ ਨਵਾਂ ਸ਼ਹਿਰ ਆਪਣਾ, ਕਹਿੰਦੇ ਨਵਾਂ ਸ਼ਹਿਰ, ਇਹ ਨਵਾਂ ਸ਼ਹਿਰ ਦਾ ਨਾਮ ਵੀ ਜੇ ਦੇਖੀ ਜਾਵੇ ਤਾਂ ਰੋਸ਼ਨ ਨਹੀਂ ਹੁੰਦਾ ਪਿਆ। ਨਵਾਂ ਸ਼ਹਿਰ ਦਾ ਨਾਮ ਨਾ ਇਹ ਡੁਬਾਇਆ ਜਾਂਦਾ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਇਹੀ ਕਰਦੇ ਹਾਂ ਬੇਨਤੀ ਕਿ ਜੋ ਆ ਹਾਲਾਤ ਹੁੰਦਾ ਪਿਆ, ਲੋਕ ਤਾਂ ਉੱਦਾਂ ਹੀ ਬਿਮਾਰੀਆਂ ਨਾਲ ਚਾਹੇ ਹੋਰ ਆਪਣੇ ਕੰਮਾਂ ਕਾਰਾਂ ਨਾਲ ਲੋਕ ਦੁਖੀ ਆ। ਜੇ ਇਦਾਂ ਦੇ ਹਾਲਾਤ ਪੈਦਾ ਹੋਣਗੇ ਤਾਂ ਲੋਕ ਹੋਰ ਦੁਖੀ ਹੋ ਜਾਣਗੇ। ਤੇ ਅਸੀਂ ਤਾਂ ਸਰਕਾਰ ਨੂੰ ਇਹੀ ਉਮੀਦ ਕਰਦੇ ਹਾਂ ਜਾਂ ਆਪਣੇ ਕਮੇਟੀ ਘਰ ਵਾਲਿਆਂ ਨੂੰ ਕਿ ਜਿੰਨਾ ਜਲਦੀ ਤੋਂ ਜਲਦੀ ਹੋਵੇ ਇਹਦਾ ਹੱਲ ਕੀਤਾ ਜਾਵੇ। ਤੇ ਦੇਖ ਲਓ ਭਾਈ, ਇੱਥੇ ਨਾ ਆਹ ਦੇਖ ਲਓ, ਆ ਮੱਛਰ ਦੇਖੋ ਤੇ ਹਰਿਆਲੀਆਂ ਹੋ ਗਈਆਂ।
ਹਰੀ ਹਰਿਆਲੀ ਜੰਮੀ ਵੀ।
ਮੇਰੇ ਖਿਆਲ ਨਾਲ ਆ ਵੀਹ ਪੱਚੀ ਦਿਨ ਮਹੀਨਾ ਹੀ ਹੋਣ ਲੱਗਾ, ਇੰਨਾ ਬੁਰਾ ਹਾਲ ਹੈਗਾ, ਇੱਥੇ ਖੜ ਵੀ ਨਹੀਂ ਹੁੰਦਾ, ਇਹ ਸਮੈਲ ਆਂਦਾ। ਤੇ ਦੂਜਾ ਜਿਹੜੀ ਪਾਣੀ ਟੈਂਕੀਆਂ 'ਚ ਆ, ਉਹਨਾਂ 'ਚ ਵੀ ਬਦਬੂ ਆਂਦਾ। ਲੋਕੀ ਤਾਂ ਪਾਣੀ ਇੱਧਰੋਂ ਇੱਧਰੋਂ ਮੰਜੀ ਸਾਹਿਬ ਗੁਰਦੁਆਰੇ ਕੋ ਫਰਿੱਜ ਲਗਾ, ਉੱਥੋਂ ਲੈ ਕੇ ਆਉਂਦੇ ਆ। ਉਹ ਪੀਰਾਂ ਦੇ ਜਗ੍ਹਾ ਹੈਗਾ ਆਪਣਾ ਬੰਗਾ ਰੋਡ ਤੇ, ਉੱਥੋਂ ਲੈ ਆਉਂਦੇ ਆ, ਜਾਂ ਕੋਈ ਕੂਲਰ, ਵਾਟਰ ਕੂਲਰ ਲੈ ਕੇ ਆਉਂਦਾ। ਜਿਹਦੇ ਕੋਲ ਤਾਂ ਚਲੋ ਪੈਸਾ ਉਹ ਬੰਦਾ ਲਿਆ ਲੈਂਦਾ, ਜਿਹਦੇ ਕੋਲ ਨਹੀਂ ਹੁੰਦਾ ਉਹ ਗੁਰਦੁਆਰੇ ਤੇ ਮਸਜਿਦਾਂ ਮੰਦਰਾਂ ਤੋਂ ਜਾ ਜਾ ਕੇ ਭਰ ਭਰ ਕੇ ਪੀਣ ਵਾਸਤੇ ਪਾਣੀ ਲੋਕੀ ਲੈ ਕੇ ਆਉਂਦੇ ਪਏ। ਯਾਨੀ ਹਾਲਾਤ ਬਹੁਤ ਬੁਰਾ ਆ ਰਹੀ। ਇਹਦਾ ਨਾ ਜਿੰਨਾ ਜਲਦੀ ਤੋਂ ਜਲਦੀ ਹੋਵੇ ਇਹਦਾ ਹੱਲ ਹੋਵੇ, ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ। ਤੇ ਖਾਸ ਕਰਕੇ ਆਪਣੇ ਕਮੇਟੀ ਘਰ ਵਾਲਿਆਂ ਦਾ ਹੀ ਜ਼ਿੰਮਾ ਹੈਗਾ ਇਹ, ਕਮੇਟੀ ਘਰ ਵਾਲੇ ਥੋੜ੍ਹਾ ਇੱਧਰ ਧਿਆਨ ਦੇਣ, ਨਹੀਂ ਤਾਂ ਲੋਕ ਤਾਂ ਉੱਦਾਂ ਹੀ ਬਿਮਾਰੀਆਂ ਦੇ ਮੂੰਹ 'ਚ ਪਏ ਆ।
ਕੱਟ ਜਾਂਦੇ, ਬਾਕੀਆਂ ਚੱਲਦੀਆਂ ਨੇ। ਪਾਣੀ ਦੇ ਕੋਲ ਲਾਈਟ ਵੀ ਨਹੀਂ ਚੱਲਦੀ ਏ ਦੋ ਸਾਲ ਤੋਂ ਹੀ।
ਅੱਛਾ।
ਲੱਗਣ ਨਾਲ ਦੇ ਹੀ ਆ ਬਸ।
ਜਿਹੜੀ ਪਾਣੀ ਦੀ ਸਮੱਸਿਆ ਕਿੰਨੇ ਦਿਨ ਤੋਂ ਆ ਰਹੀ ਹੈ?
ਇੱਕ ਮਹੀਨੇ ਤੋਂ ਆ ਜੀ।
ਅੱਛਾ ਜੀ।
ਮਹੀਨੇ ਤੋਂ ਹੋ ਗਿਆ, ਔਖੇ ਬਹੁਤ ਆ ਜੀ।
ਇੱਕ ਅੱਧੀ ਵਾਰੀ ਵੀ ਨਹੀਂ ਸਾਫ਼ ਸਫਾਈ ਕਰਨ?
ਉਹ ਆਏ ਸੀ, ਸਰੀਆ ਜਿਹਾ ਮਾਰ ਕੇ ਚੱਲ ਗਏ, ਹੋਇਆ ਹੈ ਨਹੀਂ ਜੀ।
ਅੱਛਾ।
ਹੁਣ ਮੁੜ ਕੇ ਦੇਖੋ ਕਦੋਂ ਆਉਂਦੇ ਆ।
ਤੇ ਪਾਣੀ ਪੂਰਾ ਗਲੀ ਦੇ ਵਿੱਚ ਭਰ ਜਾਂਦਾ?
ਹਾਂਜੀ,
ਹਾਂਜੀ ਹਾਂਜੀ, ਰਾਤ ਨੂੰ ਸਾਰਾ ਭਰ ਜਾਣਾ, ਬਸ ਹੁਣ ਥੋੜਾ ਟਾਈਮ ਹੈਗਾ ਜੀ।
ਗਲੀ 'ਚ ਭਰ ਕੇ ਉਹ
ਹੂੰ।
ਆ ਪਲਾਟ 'ਚ ਪਾਇਆ ਜੀ।
ਪਲਾਟ 'ਚ ਜਾਂਦਾ, ਖਾਲੀ ਪਲਾਟ ਦੇ ਵਿੱਚ ਸਾਰਾ ਜਾਂਦਾ ਪਾਣੀ ਇਹ। ਉਹ ਮੂਹਰੇ ਖਾਲੀ ਪਲਾਟ ਆ, ਉਹਦੇ ਵਿੱਚ ਜਾਂਦਾ ਪਾਣੀ ਇਹ।
ਅੱਛਾ। ਹੂੰ।
ਕਿ ਪਾਣੀ ਦਾ ਕੋਈ ਸਮਾਧਾਨ ਨਹੀਂ ਹੈਗਾ। ਇਹ ਜਿੰਨਾ ਚਿਰ ਨਾ ਜਦੋਂ ਲੋਕ ਆਪਣੇ ਟੁੱਲੂ ਪੰਪ ਚਲਾਉਂਦੇ ਆ ਜਾਂ ਪਾਣੀ ਮੋਟਰ ਭਰਦੇ ਆ, ਉਦੋਂ ਉਹਦਾ ਹੋਰ ਵੀ ਜ਼ਿਆਦਾ ਪ੍ਰੈਸ਼ਰ ਯਾਨੀ ਕਿ ਪਾਣੀ ਦਾ ਵੱਧ ਜਾਂਦਾ।
ਹੂੰ।
ਜਿੱਦਾਂ ਜਦੋਂ ਪਾਣੀ ਦੀ ਸਾਨੂੰ ਲੋੜ ਹੁੰਦੀ ਨਾ, ਉਦੋਂ ਦਾ ਪ੍ਰੈਸ਼ਰ ਯਾਨੀ ਕਿ ਸੀਵਰੇਜ ਦਾ ਪਾਣੀ ਬਾਹਰ ਲੱਗ ਪੈਂਦਾ ਆਉਣਾ।
ਬਹੁਤ ਹੁੰਦਾ, ਵੀਹ ਬਾਈ ਦਿਨ, ਮਹੀਨਾ ਹੀ ਹੋ ਗਿਆ, ਪਾਣੀ ਇੱਦਾਂ ਹੀ ਗਲੀ 'ਚ ਖੜਾ ਹੈ, ਨਾ ਕੋਈ ਆ ਕੇ ਦੇਖਦਾ ਨਾ ਵਾਸਤਾ। ਕੂੜੇ ਵਾਲੇ ਉਹ ਨਹੀਂ ਹਫਤਾ ਹਫਤਾ ਆ ਕੇ ਵੜਦੇ। ਜਿੰਨੀ ਵਾਰੀ ਵੀ ਕਹਿੰਦੇ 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 ਅਸੀਂ ਆਵਾਂਗੇ ਆਵਾਂਗੇ, ਆਉਂਦਾ ਨਹੀਂ, ਕੋਈ ਵੀ ਨਹੀਂ ਆਉਂਦਾ। ਸਾਡੇ ਘਰ ਆਪ ਦੋ ਪੇਸ਼ੈਂਟ ਪਏ ਆ, ਬਿਮਾਰ ਪਏ, ਇਨਫੈਕਸ਼ਨ ਹੋ ਗਈ ਸਾਰਿਆਂ ਨੂੰ, ਪਰ ਕੋਈ ਸੋਚਦਾ ਨਹੀਂ ਕਿ ਪਾਣੀ ਦਾ ਕੀ ਕਰਦੇ ਨਹੀਂ।
ਹੂੰ।
ਉਹ ਨਾ ਆਪਣੇ ਹੀ ਦੇਖਦੇ, ਵੋਟਾਂ ਵਾਲੇ ਵੋਟਾਂ ਲਾ ਕੇ ਚੱਲ ਜਾਂਦੇ, ਮੁੜ ਕੇ ਕੋਈ ਆ ਕੇ ਵੜਦਾ ਨਹੀਂ ਗਾ, ਕੋਈ ਕਿਸੇ ਦੀ ਪੁੱਛ ਗਿੱਛ ਨਹੀਂ ਕਰਦਾ ਇੱਥੇ। ਨਾ ਕੋਈ ਕਮੇਟੀ ਵਾਲਾ ਆਉਂਦਾ, ਨਾ ਕੋਈ ਆਉਂਦਾ, ਕੋਈ ਵੀ ਨਹੀਂ ਇੱਥੇ ਆਉਂਦਾ ਹੈਗਾ। ਇਹ ਦੇਖਣ ਦਾ ਫਰਜ਼।
ਕੋਈ ਕੰਪਲੇਂਟ ਵਗੈਰਾ ਵੀ ਲਿਖਾਈ ਹੈ?
ਕੰਪਲੇਂਟ ਫੋਨ ਕੀਤੇ ਇਹਨਾਂ ਨੇ, ਕਈ ਵਾਰੀ ਫੋਨ ਕੀਤੇ, ਕੋਈ ਆਉਂਦਾ ਹੀ ਨਹੀਂ।
ਜਾ ਕੇ ਆਏ ਆ, ਜਾ
ਅੱਛਾ।
ਜਾਂਦੇ ਵੀ ਆ, ਕੋਈ ਆਉਂਦਾ ਹੀ ਨਹੀਂ ਗਾ।
ਕੇ ਆਏ ਕਮੇਟੀ ਘਰ ਜਾ ਕੇ ਆਏ ਆ,
ਅੱਛਾ ਜੀ।
ਫਿਰ ਉਹਨਾਂ ਨੂੰ ਕੀ ਆਖਿਆ ਜਾਵੇ?
ਭੇਜਦੇ ਆ ਪਰ ਕੋਈ ਫਾਰਮੈਲਿਟੀ ਕਰਦੇ ਪੂਰੀ ਬਸ।
ਗੱਡੀ ਗੱਡੀ ਕਹੀ ਜਾਂਦੇ, ਏਦਾਂ ਥੋੜਾ ਕਹਿਣਾ ਚਾਹੀਦਾ। ਠੇਕਾ ਮੁੱਕਿਆ, ਜੇ ਬੰਦੇ ਮਰ ਜੂ ਕੋਈ ਦੁਆ ਕਿੱਥੇ ਖੜੂਗਾ ਫਿਰ ਉਹ? ਉਹਨਾਂ ਦਾ ਫਰਜ਼ ਬਣਦਾ ਨਾ ਦੇਖਣ ਦਾ ਆ ਕੇ।
ਠੀਕ।
ਹੁਣ ਸਾਰੇ ਇੱਥੇ ਪਾਣੀ ਦੇਖਦੇ, ਬੱਚੇ ਸਕੂਲ ਜਾਂਦੇ, ਕਿੰਨਾ ਪਰੇਸ਼ਾਨ ਹੁੰਦੇ ਇੱਥੇ ਆ ਕੇ। ਕੋਈ ਦੇਖਣ ਹੀ ਨਹੀਂ ਆਉਂਦਾ ਇੱਥੇ, ਨਾ
ਹੂੰ।
ਰਾਤ ਨੂੰ ਲਾਈਟਾਂ ਨਹੀਂ ਜਗਦੀਆਂ ਗਲੀ ਦੀਆਂ।
ਕੋਈ ਖਬਰਸਾਰ ਨਹੀਂ ਲੈਂਦਾ ਵੋਟਾਂ।
ਹਾਂਜੀ ਭਾਅ ਜੀ।
ਮੇਰਾ ਨਾਮ ਜੀ ਪੁਨੀਤ। ਸਾਡੇ ਜਿਹੜੇ ਗੁਰੂ ਤੇਗ ਬਹਾਦਰ ਨਗਰ ਦੇ ਰਹਿਣ ਵਾਲੇ ਜੀ। ਸਾਡੇ ਜਿਹੜੇ ਪਾਣੀ ਦੀ ਸਮੱਸਿਆ ਜਿਹੜੀ ਬੜੇ ਵੱਡੇ ਲੈਵਲ 'ਤੇ ਹੋ ਰਹੀ ਹੈ ਜੀ। ਇੱਕ ਮਹੀਨੇ ਤੋਂ ਅਸੀਂ ਜਿਹੜੇ ਜ਼ਿਆਦਾ ਪਰੇਸ਼ਾਨ ਆ, ਕਿਉਂਕਿ ਜਿਹੜੀ ਪਹਿਲਾਂ ਤਾਂ ਸਾਡੇ ਜਿਹੜੇ ਪਿਛਲੇ ਗਲੀ 'ਚ ਉਹ 'ਚ ਜ਼ਿਆਦਾ ਪ੍ਰੋਬਲਮ ਆ ਸੀ ਉੱਧਰ, ਜਾਣੀ ਕਿ ਪਾਣੀ ਜਿਹੜਾ ਬਲੋਕ ਹੋਈ ਸੀਵਰੇਜ, ਚਲੋ ਉਹ ਮੂਹਰੇ ਖੁੱਲ੍ਹ ਗਏ ਅਤੇ ਹੁਣ ਅੱਗੇ ਜਾ ਕੇ ਜਿਹੜਾ ਬਲੋਕ ਹੋਣਾ ਸ਼ੁਰੂ ਹੋ ਗਿਆ। ਹੁਣ ਤਾਂ ਐਨ ਹਾਲ ਇੰਨਾ ਕੁ ਮਾੜਾ ਹੋਇਆ ਕਿ ਜਿਹੜਾ ਘਰਾਂ ਦਾ ਪਾਣੀ ਪੀਣ ਵਾਲਾ ਨਾ, ਉਹਦੇ ਅੰਦਰ ਵੀ ਜਿਹੜਾ ਉਹ ਪਾਣੀ ਦੀ ਸਮੈਲ ਲੱਗ ਪਈ ਆਉਣਾ। ਜਿੰਨੀ ਵਾਰ ਅਸੀਂ ਕਮੇਟੀ ਘਰ ਵੀ ਗਏ ਆ ਜਾਂ ਉਹਨਾਂ ਨੂੰ ਕੰਪਲੇਂਟ ਵੀ ਕੀਤੀ ਆ ਜਾਂ ਉਹਨਾਂ ਨੂੰ ਕਿਹਾ ਵੀ, ਉਹ ਕਹਿੰਦੇ ਸਾਡੇ ਕੋਲ ਸਾਡੀ ਮਸ਼ੀਨ ਖਰਾਬ ਆ। Nawanshahr ਜ਼ਿਲ੍ਹਾ ਹੋਣ ਦੇ ਬਾਵਜੂਦ ਮੱਛਰ ਵੀ ਜਿਹੜੇ ਆ ਵੱਡੇ ਲੈਵਲ 'ਤੇ ਜਿਹੜਾ ਪੈਦਾ ਹੋ ਰਿਹਾ, ਬਿਮਾਰੀਆਂ ਵੀ ਜਿਹੜੀਆਂ ਵਧਣੀਆਂ ਆ। ਪ੍ਰਸ਼ਾਸਨ ਦਾ ਕੋਈ ਵੀ ਇਹਦਾ ਬੇ ਧਿਆਨ ਨਹੀਂ ਹੈਗਾ। ਜੇ ਅਸੀਂ ਉਹਨਾਂ ਧਿਆਨ ਦੇ ਵਿੱਚ ਲੈ ਕੇ ਆਏ ਤਾਂ ਵੀ ਕੋਈ ਗੱਲ ਨਹੀਂ ਬੋਲ ਰਿਹਾ। ਹੁਣ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਜਾਂਦੇ ਆ ਸਵੇਰ ਨੂੰ ਸਕੂਲ ਨੂੰ ਜਾਂਦੇ ਆ, ਵਰਦੀਆਂ ਪਾ ਕੇ ਜਾਂਦੇ, ਇੱਟਾਂ ਲਾ ਕੇ ਜਿਹੜੇ ਬੱਚੇ ਲੰਘਦੇ ਆ, ਠੀਕ ਆ। ਜੇ ਸਵੇਰ ਨੂੰ ਬੱਚੇ ਸਕੂਲ ਜਾਂਦੇ ਆ, ਕੋਈ ਸਾਈਕਲ ਵਾਲਾ ਜਾਂ ਮੋਟਰਸਾਈਕਲ ਵਾਲਾ ਬੱਚਾ ਵਿੱਚ ਆਪ ਹੀ ਡਿੱਗਦਾ, ਉਹਦੀ ਵਰਦੀ ਵੀ ਖਰਾਬ ਹੋ ਜਾਂਦੀ ਆ ਅਤੇ ਉਹ ਬੱਚੇ ਜਿਹੜਾ ਸਕੂਲ ਮਿਸ ਹੋ ਜਾਂਦਾ, ਠੀਕ ਹੈ। ਅਤੇ ਬਾਕੀ ਇਹ ਗੱਲ ਜਿਹੜੇ ਸਿਆਣੇ ਬਿਆਣੇ ਆ, ਉਹ ਰਾਤ ਨੂੰ ਡਿੱਗਦੇ ਵੀ ਇੱਥੇ, ਠੀਕ ਹੈ। ਅਤੇ ਇਹ ਜਿਹੜੀ ਸਮੱਸਿਆ ਉਹ ਪਹਿਲ ਦੇ ਆਧਾਰ 'ਤੇ ਹੱਲ ਕਰਨਾ ਚਾਹੀਦਾ, ਨਹੀਂ ਤਾਂ ਸਾਡੇ ਜੇ ਘਰਾਂ ਦਾ ਜਿਹੜਾ ਪਾਣੀ ਆ ਨਾ, ਇਹ ਅਸੀਂ ਦਫ਼ਤਰਾਂ 'ਤੇ ਲੈ ਕੇ ਜਾਵਾਂਗੇ ਇਹਨਾਂ ਦੇ, ਚਾਹੇ ਕਮੇਟੀ ਦਾ ਈ ਓ ਸਾਹਿਬ ਹੋਵੇ, ਚਾਹੇ ਕੋਈ ਹੋਵੇ, ਲੈ ਕੇ ਉਹਨਾਂ ਨੂੰ ਇਹ ਪਾਣੀ ਪਿਲਾਵਾਂਗੇ ਉਹਨਾਂ ਨੂੰ ਵੀ ਤੁਸੀਂ ਇਹ ਪਾਣੀ ਪੀਓ ਦਸ ਦਿਨ। ਅਸੀਂ ਆਪਣੇ ਘਰਾਂ ਦਾ ਪਾਣੀ ਲੈ ਕੇ ਜਾਂਦੇ, ਤੁਸੀਂ ਪੀਓ। ਅਸੀਂ ਇਹ ਮੁਸ਼ਕ ਔਰ ਜਿਹੜਾ ਨਾ ਇੰਨੀ ਸਮੈਲ ਆਉਂਦੀ, ਅਸੀਂ ਉਹ ਪਾਣੀ ਪੀ ਰਹੇ ਹਾਂ ਦਸ ਦਿਨ ਤੋਂ। ਇਹਨਾਂ ਦਾ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਹੈਗਾ, ਨਾ ਪ੍ਰਸ਼ਾਸਨ ਦਾ। ਚਲੋ ਹੁਣ ਤਾਂ ਸਰਕਾਰ ਨੂੰ ਕੋਈ ਕਹਿ ਨਹੀਂ ਸਕਦੇ, ਕੋਈ ਚੋਣ ਜਾਬਤਾ ਲੱਗਿਆ ਹੋਇਆ ਆ, ਠੀਕ ਹੈ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਔਰ ਸਭ ਤੋਂ ਵੱਡੀ ਇਹ ਇਹ ਗਲਤ ਵਾ ਵੀ ਜਿਹੜੀ ਨਾ ਇਹਨਾਂ ਨੇ ਸੀਵਰੇਜ ਆਪਣੇ ਕਮੇਟੀ ਘਰ ਵਾਲਿਆਂ ਨੇ ਜਾਂ ਸੀਵਰੇਜ ਵਾਲਿਆਂ ਨੇ ਜਿਹੜੀ ਇਹਨਾਂ ਨੂੰ ਨਾ ਗੈਸ ਪਾਈਪ ਲਾਈਨ ਪਾਉਣ ਦੀ ਪਰਮਿਸ਼ਨ ਦਿੱਤੀ ਆ, ਕਿਉਂਕਿ ਜਦੋਂ ਦੀ ਇਹ ਇਹਨਾਂ ਨੇ ਗੈਸ ਪਾਈਪ ਲਾਈਨ ਦੀਆਂ ਪਾਈਪਾਂ ਪਾਈਆਂ ਹੋਈਆਂ, ਇਹ ਉਤੋਂ ਹੀ ਪ੍ਰੋਬਲਮ ਸ਼ੁਰੂ ਹੋ ਰਹੀ ਆ।
ਹੂੰ
ਹਾਲਾਂਕਿ ਕੋਈ ਹੱਲ ਨਹੀਂ ਹੈਗਾ। ਜਦੋਂ ਪਾਉਂਦੇ ਸੀ ਉਦੋਂ ਵੀ ਬੜੇ ਸੀ ਇਹਨਾਂ ਨੇ ਅ, ਭੰਨ ਤੋੜ ਕੀਤੀ ਆ, ਉਦੋਂ ਵੀ ਲੋਕਾਂ ਦੇ ਬੜੇ ਪੈਪ ਅ, ਤੋੜੇ ਆ, ਬਲੋਕ ਹੋਏ ਆ, ਤੇ ਹੁਣ ਵੀ ਜਿਹੜਾ ਇਹ ਜਿਹੜਾ ਲਗਾਤਾਰ ਸਿਸਟਮ ਚੱਲ ਰਿਹਾ, ਇਹ ਸਾਰਾ ਮਹੱਲਾ ਬੜਾ ਪਰੇਸ਼ਾਨ ਆ। ਔਰ ਜੇ ਸਾਡਾ ਇੱਕ ਅੱਧੇ ਦਿਨ ਦੇ ਵਿੱਚ ਇਹਦਾ ਹੱਲ ਨਾ ਕੀਤਾ ਗਿਆ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ Nawanshahr ਦਾ ਚੰਡੀਗੜ੍ਹ ਚੌਂਕ ਹੋ ਸਕਦਾ, ਅੰਬੇਦਕਰ ਚੌਂਕ ਹੋ ਸਕਦਾ, ਕਮੇਟੀ ਘਰ ਸੋ- ਇਹ ਹੋ ਸਕਦਾ, ਉੱਥੇ ਬੈਠ ਕੇ ਧਰਨਾ ਲਾਵਾਂਗੇ, ਜਾਮ ਲਾਵਾਂਗੇ ਜਦ ਤੱਕ ਸਾਡੀ ਸਮੱਸਿਆ ਦਾ ਹੱਲ ਨਹੀਂ ਹੋ ਜਾਂਦਾ। ਔਰ ਜਿੰਨੇ ਵੀ ਸਰਕਾਰੀ ਅਧਿਕਾਰੀ ਉੱਥੇ ਕੰਮ ਕਰਦੇ ਆ, ਜਿਨ੍ਹਾਂ ਦੀ ਡਿਊਟੀ ਬਣਦੀ ਆ, ਇਹ ਉਹਨਾਂ ਨੂੰ ਪਾਣੀ ਉਹਨਾਂ ਦੇ ਘਰ ਤੱਕ ਪਹੁੰਚਾ ਕੇ ਦੇਵਾਂਗੇ। ਤੁਸੀਂ ਵੀ ਪੀਓ, ਨਾਲੇ ਦੇਖੋ, ਨਾਲੇ ਤੁਹਾਨੂੰ ਪਤਾ ਲੱਗੇ ਵੀ ਕਿੱਦਾਂ ਕਿਸੇ ਦੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਇੰਨਾ ਕਹਿਣਾ ਚਾਹੁੰਦਾ ਜੀ।
जब वोट का टाइम आना तो सारे ना आके हाथ भी जोड़नी है ना, वोट दो वोट दो।
ਹੂੰ
जब वोट लेने तो साडे परेशानी दूर करो मोहल्ले की। नियाणे रात को सियाणे बियाणे निकले डिग जाते, डर लगता इट्टों में पैर रख रख के।
ਹੂੰ।
और जिनके मोरे हैगा उनको तो हर वक्त स्मैल आंदी पानी पीने वाले में।
ਇਹ ਪਾਣੀ ਘਰਾਂ 'ਚ ਵੀ ਵੜ ਜਾਂਦਾ?
हाँ जी, स्मैल आंदी टुट्टी के पानी च भी।
ਅੱਛਾ ਜੀ।
हाँ जी, जब टुट्टी चलाते स्मैल आंदी नियाणों को नहांदे हुए।
ਹੂੰ
इदा तो लोग बीमार हो जाने भाजी हैं, किसने देखना फिर आके जब बीमार हो गए तो इतने। निकलना बढ़ने की बहुत परेशानी हो गई।
ਦੱਸੇ ਤਾਂ ਗਿਆ, ਇੰਨੇ ਦਿਨ ਹੋ ਗਏ ਫੋਨ ਕਰਦੇ, ਕਦੇ ਵੀਡੀਓ ਕਰਕੇ ਪਾਉਂਦੇ ਆ, ਕਦੇ ਕੁਛ ਕਰਦੇ, ਉਹਨੇ ਤਾਂ ਸੁਣਾਈ ਨਹੀਂ ਕੀਤੀ। ਇੱਕ ਦਿਨ ਆਇਆ ਇੱਕ ਮਾੜਾ ਮੋਟਾ, ਕਦੇ ਕੁਛ ਕੀਤਾ ਕਿ ਨਹੀਂ ਕੀਤਾ, ਆਰਾਮ ਨਾਲ ਦੌੜ ਗਿਆ ਜਾ ਕੇ।
ਉਹ ਵੀ ਨਹੀਂ ਕੀਤਾ, ਬਸ ਮਾੜੇ ਜਿਹਾ।
ਹੂੰ
ਵੋਟਾਂ ਨੂੰ ਆ ਜਾਂਦੇ, ਉੱਦਾਂ ਕੌਣ ਇੱਥੇ ਪੁੱਛਦਾ ਆ?
ਯਾਰ ਗੱਲ ਬੋਲਣਾ ਤੁਸੀਂ ਬੋਲਣਾ ਨਹੀਂ ਯਾਰ।
ਠੀਕ ਆ।
ਢੱਕਣ ਤਾਂ ਸਾਰੇ ਤੋੜ ਤੋੜ ਕੇ ਜਾਈ ਜਾਂਦੇ, ਭਾਵੇਂ ਨਿਆਣੇ ਵਿੱਚ ਡੇਪਣ।
ਇਹ ਜਿਹੜੀ ਪਾਣੀ ਦੀ ਸਮੱਸਿਆ ਕਿੰਨੇ ਦਿਨ ਤੋਂ ਆ ਰਹੀ ਹੈ?
ਇਹ ਤਾਂ ਮਹੀਨੇ ਹੋ ਚੱਲਾ ਆ।
ਜੀ।
ਮਾੜਾ ਮੋਟਾ ਕਰਕੇ ਚੱਲ ਜਾਂਦੇ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ ਆ।
ਹੂੰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਿੰਦਰ।
ਕਿਹੜਾ ਮਹੱਲਾ ਜੀ?
ਗੁਰੂ ਤੇਗ ਬਹਾਦਰ ਨਗਰ।
ਗਲੀ ਨੰਬਰ ਕਿੰਨਾ ਹੈ?
ਗਲੀ ਨੰਬਰ ਕਿੰਨਾ ਬਈ, ਮੈਨੂੰ ਤਾਂ ਚੇਤਾ ਹੀ ਨਹੀਂ।
ਗਲੀ
ਪੰਜ।
ਗਲੀ ਨੰਬਰ ਹੈਗਾ ਹਾਊਸ ਨੰਬਰ ਬੀ ਵਨ।
ਆਮਲੇਟ ਵਾਲੀ ਗਲੀ ਆ।
ਇਹ ਕਿੰਨੇ ਦੇਰ ਤੋਂ ਜਿਹੜੀ ਪਾਣੀ ਦੀ ਸਮੱਸਿਆ?
ਦਸ ਬਾਰਾਂ ਦਿਨ ਹੋ ਗਏ ਭਾਜੀ। ਪਹਿਲਾਂ ਤਾਂ ਸਿਰਫ ਬਾਹਰ ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਸੀ, ਹੁਣ ਅੰਦਰ ਗੰਦਾ ਪਾਣੀ, ਪੀਣ ਵਾਲਾ ਵੀ ਗੰਦਾ ਆਉਂਦਾ ਪਿਆ ਹੈ।
ਦਾ ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਹੋ ਗਿਆ। ਵਾਟਰ ਪਾਣੀ ਜਿਹੜਾ ਆ ਰਿਹਾ ਗੰਦਾ।
ਔਰ ਅਸੀਂ ਇੰਨੇ ਪਰੇਸ਼ਾਨ ਹਾਂ, ਸਾਡੀ ਤਾਂ ਕੁੜੀ ਵੀ ਬਿਮਾਰ ਆ, ਅਸੀਂ ਤਾਂ ਵੀ ਬਹੁਤ ਪਰੇਸ਼ਾਨ ਆ।
ਕਿੰਨੇ ਚਿਰ ਤੋਂ ਇਹ ਕੰਪਲੇਂਟ ਵਗੈਰਾ ਨਹੀਂ ਲਿਖਾਈ ਕੋਈ?
ਕੰਪਲੇਂਟ ਲਿਖਾਈ ਆ, ਉਹ ਕਹਿ ਦਿੰਦੇ ਗੱਡੀ ਖਰਾਬ ਆ ਸਾਡੀ। ਜਦ ਕੰਪਲੇਂਟ ਕਰੋ ਜਦੇ ਕਹਿ ਦਿੰਦੇ ਸਾਡੀ ਗੱਡੀ ਖਰਾਬ ਹੈ, ਔਰ ਇੱਕੋ ਹੀ ਗੱਡੀ ਆ ਕਹਿੰਦੇ ਸ਼ਹਿਰ 'ਚ।
ਜਿਹੜਾ ਇਹ ਪਾਣੀ ਸਾਰਾ ਗਲੀ ਦੇ ਵਿੱਚ ਵੀ ਭਰ ਜਾਂਦਾ ਹੈ?
ਹਾਂਜੀ, ਸਾ- ਸਾਰਾ ਹੁਣ ਰਾ- ਸਾਰੋ ਰਾਤ ਤੱਕ ਦਸ ਗਿਆਰਾਂ ਵਜੇ ਤੱਕ ਸਾਰਾ ਭਰ ਜਾਣਾ ਗਲੀ, ਔਰ ਸਵੇਰੇ ਜਦ ਪੰਜ ਛੇ ਵਜੇ ਉੱਠਣਾ ਘਟ ਜਾਣਾ, ਫੇਰ ਸਵੇਰੇ ਫੇਰ ਸੱਤ ਵਜੇ ਸ਼ੁਰੂ ਹੋ ਜਾਂਦਾ ਹੈ।
ਹੂੰ।
ਔਰ ਇੰਨੇ ਅਸੀਂ ਪਰੇਸ਼ਾਨ ਨੇ ਨਿਕਲਣ ਤੋਂ, ਜਾਣ ਤੋਂ। ਅੰਦਰ ਸਾਡੀ ਗੁੜੀਆ ਵੀ ਬਿਮਾਰ ਆ, ਅਸੀਂ ਇੰਨੇ ਦੁਖੀ ਆ ਨਾ, ਅੰਦਰ ਮੱਛਰ ਹੀ ਮੱਛਰ ਹੋਇਆ ਪਿਆ ਹੈ।